ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੂਟਾ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਵੇ?
ਨੇੜੇ ਭਦੌੜ ਰਹਿ ਜਾਂਦਾ ਜੀ, ਇਧਰੋਂ ਆਉਂਦੇ ਆ ਤਾਂ ਆਪਣੇ ਤਪੇ ਵਾਲੀ ਸਾਈਡ ਬੱਲੋ ਕੇ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
97817 96393।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ ਹਫਤਾ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਰਿਕਾਰਡ ਪਿਛਲੀ ਵਾਰ ਦਾ ਜੀ 35 ਲੀਟਰ ਦਾ, ਯਾਨੀ ਕਿ ਪਲੂਣ ਦਾ ਰਿਕਾਰਡ ਹੈਗਾ। ਹੁਣ ਤਾਂ ਕੱਚੀ ਜ਼ਿਆਦਾ ਥੋੜੀ, ਹਫਤਾ ਕੁ ਯਾਨੀ ਕਿ।
ਠੀਕ ਆ। ਆਰਡਰ ਦੇਖੋ ਬਾਈ, ਢਿੱਲਾਂ ਦੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਹਾਂ ਜੀ।
ਹਜੇ ਬਾਈ ਦੱਸਦਾ ਵੀ ਕੱਚੀ ਜ਼ਰੂਰ ਆ ਬਾਈ, ਢਿੱਲਾਂ ਦਿਖਾ ਦੇ ਲੈ। ਲੈ ਸਾਰੀਆਂ ਫੜ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਢਿੱਲਾਂ ਥਣ ਥੁਣ ਬਹੁਤ ਚੰਗਾ ਕੱਢੂ।
ਥਣ ਦੇਖੋ ਬਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਤੇ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਹੋਰ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਠੰਡੀ ਸੀਲ,
ਇਧਰੋਂ ਵੀ ਬਾਈ ਨਾੜਾਂ ਦਿਖਾ ਨੇ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਮੂੰਹੋਂ ਸੇ ਦੰਦ ਹੈ ਜੀ ਇਹ।
ਹਜੇ ਬਾਈ ਦੰਦਾਂ 'ਚ ਹੀ ਆ, 6 ਦੰਦ, ਜਾਤ ਬਰੀਡ ਫੁੱਲ ਆ, ਕੱਦ ਵਿੱਡ ਚੰਗਾ, ਢਾਂਚਾ ਕਮਾਲ ਦਾ, ਫੇਸ ਬਿਊਟੀ ਵੀ ਕਰਮ ਵਾਲੀ ਦੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਦੁੱਧ ਵੈਕਟੀ ਬਾਈ ਕਹਿੰਦਾ ਚੰਗਾ ਪਾ ਦੂ। ਫਰੰਟ ਫਰੰਟ ਬਹੁਤ ਚੰਗਾ, ਤੋਰਾ ਤਾਰਾ ਦੇਖੋ ਬਈ, ਵੱਡਾ ਕੱਦ ਕਾਠ, ਜਾਤ ਬਰੀਡ ਫੁੱਲ ਚੰਗੀ, ਬਸ ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ।
ਗਰਮੀ ਦੇ ਹਿਸਾਬ ਨਾਲ ਲਾ ਲਈਏ ਉਹ ਤਾਂ 40 ਲੀਟਰ ਦਾ ਇਹਦਾ ਹੱਕ ਹੈ, ਯਾਨੀ ਕਿ 35 ਪਲੱਸ ਤਾਂ ਦੇਊਗੀ ਦੇਊਗੀ।
ਠੀਕ ਆ।
ਮੂਹਰੇ ਮੌਸਮ ਦਾ ਫਰਕ ਪੈ ਜਾਣਾ ਜੀ।
ਠੀਕ ਆ ਬਾਈ। ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀਡੀਓ ਤੇ ਕਰ ਲਾਂਗੇ ਜੀ, ਫੋਨ ਤੇ ਹੀ।
ਫੋਨ ਤੇ ਕਰ ਲਓ।
ਹਾਂਜੀ।
ਜੈ ਜੀ।
ਹਾਂ ਜੀ, ਮੁੱਲ ਜਾਇਜ਼ ਜੀ ਉਹ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਤੇ ਮੁੱਲ ਜਿਹੜੇ ਤੋਂ ਗੱਭਣ।
ਡੈਨਮਾਰਕ ਦਾ ਲੱਗਿਆ ਸੀਮਨ ਜੀ 40127 ਦਾ।
ਠੀਕ ਆ, 40 127 ਤੋਂ ਬਾਈ ਕਹਿੰਦਾ ਗੱਭਣਾ।
ਹਾਂਜੀ।
ਫੇਸ ਦਿਖਾ ਦੇ ਬਾਈ, ਫੇਸ ਬੜਾ ਚੰਗਾ ਬਾਈ, ਫੇਸ ਸੋਹਣਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਤੋਰੇ ਤਾਰੇ ਦੇ ਵੀ ਚੰਗੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਧੰਨਵਾਦ ਬਾਈ।